ਸਤਿ ਸ੍ਰੀ ਅਕਾਲ ਦੋਸਤੋ, ਕੱਲ ਕਿਸ਼ਨਪੁਰਾ ਦੇ ਵਿੱਚ ਕੁਸ਼ਤੀ ਦੰਗਲ salana chhinjh mela ਹੋਇਆ, ਜੋ ਕਿ ਹਿਮਾਚਲ ਦੇ ਬੱਦੀ ਦੇ ਏਰੀਏ 'ਚ ਪੈਂਦਾ ਹੈ। ਸੋ ਇੱਥੇ ਕੁਸ਼ਤੀ ਝੰਡੀ ਦੀ ਕੁਸ਼ਤੀ 2 ਲੱਖ ਦੀ ਕੁਸ਼ਤੀ ਸੀ ਜੱਸਾ ਪੱਟੀ ਔਰ ਮੋਨੂ ਦਿੱਲੀ ਦੇ ਵਿਚਕਾਰ। ਸੋ ਦੋਸਤੋ, ਤੁਹਾਨੂੰ ਦੱਸ ਦਈਏ, ਇਸ ਸੀਜ਼ਨ ਦੇ ਵਿੱਚ 4-5 ਵਾਰੀ ਆਹਮਣਾ ਸਾਹਮਣਾ ਮੋਨੂ ਦਿੱਲੀ ਔਰ ਜੱਸਾ ਪੱਟੀ ਦਾ ਹੋ ਚੁੱਕਾ ਹੈ, ਜਿਹਦੇ ਵਿੱਚ ਜੱਸਾ ਪੱਟੀ ਵਿਨਰ ਰਿਹਾ ਹੈ ਔਰ ਹਰ ਵਾਰ ਜੱਸਾ ਪੱਟੀ ਹੀ ਜਿੱਤਦਾ ਹੈ। ਇਹ ਨਹੀਂ ਕਿ ਮੋਨੂ ਜਿਹੜਾ ਹੈ, ਮੋਨੂ ਦਿੱਲੀ ਇਹ ਕੋਈ ਮਾੜਾ ਭਲਵਾਨ ਹੈ ਜਾਂ ਇਹ ਐਕਸਪੀਰੀਅੰਸ ਨਹੀਂ ਰੱਖਦਾ ਜਾਂ ਇਹਦੇ ਵਿੱਚ ਕੋਈ ਟੈਕਨੀਕਲੀ ਕੋਈ ਖਰਾਬੀ ਹੈ। ਟੈਕਨੀਕਲੀ ਵੀ ਉਹ ਬਹੁਤ ਵਧੀਆ ਮੱਲ ਹੈ, ਬਟ ਜੱਸਾ ਪੱਟੀ ਇੱਕ ਸਟਾਰ ਮੱਲ ਹੈ, ਇੱਕ ਬਹੁਤ ਵਧੀਆ ਤਕੜਾ ਮੱਲ ਹੈ। ਰੁਸਤਮੇ ਹਿੰਦ, ਰੁਸਤਮੇ ਪੰਜਾਬ ਦੇ ਅਵਾਰਡ ਨੇ ਉਹਦੇ ਕੋਲ। ਸੋ ਭਾਰਤ ਦੇ ਟੌਪ 10 ਦੇ ਵਿੱਚ ਸ਼ਾਮਿਲ ਹੈ। ਸੋ ਐਡੇ ਵੱਡੇ ਮੱਲ ਨੂੰ ਜਦੋਂ ਹਰਾਣਾ ਹੋਵੇ ਤਾਂ ਉਹਦੇ ਲਈ ਬਹੁਤ ਐਕਸਪੀਰੀਅੰਸ ਦੀ ਲੋੜ ਪੈਂਦੀ ਹੈ। ਸੋ ਮੋਨੂ ਦਿੱਲੀ ਜੋ ਕਿ ਹੈ ਵਧੀਆ ਮੱਲ ਹੋਊਗਾ, monu dahiya ਵੀ ਕਹਿੰਦੇ ਨੇ ਇਹਨੂੰ। ਇਹਦੀ ਟੈਕਨੀਕ ਵੀ ਠੀਕ ਹੈ, ਸਾਰਾ ਉੱਚਾ ਲੰਮਾ ਕੱਦ ਕਾਠੀ, ਪਰ ਕਿਤੇ ਨਾ ਕਿਤੇ ਅਜੇ ਇਹਨੂੰ ਐਕਸਪੀਰੀਅੰਸ ਦੀ ਵੀ ਕਮੀ ਹੈ ਔਰ ਇਹ ਅਟੈਕਿੰਗ ਕੁਸ਼ਤੀ ਖੇਡਣ ਦੀ ਕੋਸ਼ਿਸ਼ ਕਰੀ ਕੱਲ੍ਹ ਨੇ। ਇਹ ਨਹੀਂ ਕਿ ਜੱਸਾ ਪੱਟੀ ਤੋਂ ਕਈ ਵਾਰ ਹਾਰਿਆ ਤਾਂ ਡਿਫੈਂਸਿਵ ਜਾਏ। ਮੁੰਡੇ ਦੇ ਵਿੱਚ ਇਹੀ ਖਾਸੀਅਤ ਹੈ, ਉਹਨੇ ਲਗਾਤਾਰ ਜੱਸਾ ਪੱਟੀ ਤੇ 2-3 ਅਟੈਕ ਕਰੇ ਔਰ ਬਹੁਤ ਸ਼ਾਨਦਾਰ ਅਟੈਕ ਸੀਗੇ, ਜਿਨ੍ਹਾਂ ਨੂੰ ਜੱਸਾ ਪੱਟੀ ਨੇ ਉਹਦੇ ਅਟੈਕਾਂ ਨੂੰ ਫੇਲ ਕਰ ਦਿੱਤਾ, ਕਿਉਂਕਿ ਜੱਸਾ ਪੱਟੀ ਦਾ ਐਕਸਪੀਰੀਅੰਸ ਪਤਾ ਹੈ ਉਹਨੂੰ ਕਿਹੜਾ ਦਾਅ ਦੀ ਕਿਵੇਂ ਕਾਟ ਮਾਰਨੀ ਹੈ। ਸੋ ਠੰਡੇ ਸੁਭਾਅ ਨਾਲ ਕੁਸ਼ਤੀ ਲੜਦਾ। monu dahiya ਨੇ 2-3 ਅਟੈਕ ਜੱਸਾ ਪੱਟੀ ਤੇ ਬਹੁਤ ਵਧੀਆ ਕਰੇ, ਪਰ ਉਹ ਉਹਨਾਂ ਵਿੱਚ ਸਕਸੈਸ ਨਹੀਂ ਹੋ ਪਾਏ। ਜੱਸਾ ਪੱਟੀ ਇੱਕ ਬਹੁਤ ਹੀ ਪੰਜਾਬ ਦਾ ਨਾਮੀ ਮੱਲ ਹੈ। ਇਹਦੇ ਨਾਲ ਘੁਲਣਾ ਵੀ ਇੱਕ ਛੋਟੀ ਗੱਲ ਨਹੀਂ। ਇਹਦੇ ਨਾਲ ਜੇ ਕੋਈ ਬੰਦਾ, ਜੇ ਕੋਈ ਪਹਿਲਵਾਨ ਘੁਲਦਾ ਵੀ ਹੈ ਤਾਂ ਸਮਝ ਲਓ ਉਹ ਵਾਇਰਲ ਹੋ ਜਾਂਦਾ ਹੈ। ਜੱਸੇ ਪੱਟੀ ਨੂੰ ਟੱਕਰ ਦੇਣਾ, ਛਿੰਝ ਮੇਲੇ ਦੀ ਝੰਡੀ ਦੀ ਕੁਸ਼ਤੀ ਉਹਦੇ ਖਿਲਾਫ ਲੜਨਾ ਆਪਣੇ ਆਪ ਵਿੱਚ ਇਹ ਵੀ ਇੱਕ ਮਾਇਨੇ ਰੱਖਦੀ ਹੈ। ਸੋ ਦੋਸਤੋ, ਮੋਨੂ ਹੌਲੀ ਹੌਲੀ ਸਟਾਰ ਬਣਦਾ ਜਾਂਦਾ, ਬਣਦਾ ਜਾਊਗਾ, ਜਿਵੇਂ ਜਿਵੇਂ ਇਹਦੀਆਂ jassa patti, bhupinder ajnala, mirza iran, Pritpal, sikander shaikh, ਇਹੋ ਜਿਹੇ ਮੱਲਾਂ ਦੇ ਨਾਲ, parveen kohali, dharminder kohali, ਇਹੋ ਜਿਹੇ ਮੱਲਾਂ ਦੇ ਨਾਲ, rubal khanna, ਸਟਾਰ ਖਿਡਾਰੀਆਂ ਦੇ ਨਾਲ, ਸਟਾਰ ਮੱਲਾਂ ਦੇ ਨਾਲ ਜਦੋਂ ਇਹਦੀਆਂ ਕੁਸ਼ਤੀਆਂ ਪੈਣਗੀਆਂ ਤਾਂ ਇਹਦਾ ਐਕਸਪੀਰੀਅੰਸ ਵਧੂਗਾ। ਉਸ ਤੋਂ ਬਾਅਦ ਇਹ ਉੱਭਰ ਕੇ ਨੈਕਸਟ ਕੁਸ਼ਤੀ ਦੰਗਲ ਦੇ ਵਿੱਚ, ਅਗਲੇ ਸਾਲ ਜਿਹੜੇ ਕੁਸ਼ਤੀ ਦੰਗਲ ਹੋਣਗੇ ਤਾਂ ਉਹਨਾਂ ਵਿੱਚ ਵਧੀਆ ਉੱਭਰ ਕੇ ਆਊਗਾ। ਜਿਵੇਂ ਕਿ parveen kohali ਨੂੰ ਲੈ ਲਓ, ਪਿਛਲੇ ਦੰਗਲਾਂ ਦੀ ਉਪੇਕਸ਼ਾ ਇਸ ਵਾਰ ਦੇ ਦੰਗਲ ਉਹ ਚੋਟੀ ਦੀਆਂ ਝੰਡੀ ਦੀਆਂ ਕੁਸ਼ਤੀਆਂ ਲੜ ਰਿਹਾ ਔਰ ਵਧੀਆ ਲੜ ਰਿਹਾ ਔਰ ਜਿੱਤ ਵੀ ਪ੍ਰਾਪਤ ਕਰ ਰਿਹਾ। ਸੋ ਦੋਸਤੋ, ਹੌਲੀ ਹੌਲੀ ਹਰ ਇੱਕ ਚੀਜ਼ ਨੂੰ ਤਿਆਰ ਹੁੰਦਿਆਂ ਉਹਨੂੰ ਪੂਰੀ ਪ੍ਰੀਪੇਅਰ ਹੋਣ ਦੇ ਵਿੱਚ ਟਾਈਮ ਤਾਂ ਜ਼ਰੂਰ ਲੱਗਦਾ, ਐਕਸਪੀਰੀਅੰਸ ਹੌਲੀ ਹੌਲੀ ਜਦੋਂ ਜੋ ਵੱਡੇ ਮੱਲਾਂ ਦੇ ਨਾਲ ਘੁਲੀਏ ਉਹਦੀ ਆਉਂਦਾ। ਸੋ ਇਹ ਛਿੰਝ ਮੇਲਾ ਜਿਹੜਾ ਸੀਗਾ ਬਹੁਤ ਵਧੀਆ ਸ਼ਾਨਦਾਰ ਤਰੀਕੇ ਨਾਲ ਕਰਾਇਆ ਗਿਆ। ਇਹ ਲਗਭਗ 7 ਵਜੇ ਦੇ ਆਸ-ਪਾਸ ਕੁਸ਼ਤੀ ਸ਼ੁਰੂ ਹੋਈ, 7:30 8 ਵਜੇ ਤੱਕ ਦੰਗਲ ਚੱਲਦਾ ਰਿਹਾ ਔਰ ਇਹ ਸਮਾਂ ਜਿਹੜਾ ਵੀ ਬਹੁਤ ਦੇਰ ਰਾਤ ਹੋ ਜਾਂਦਾ, ਨਾਈਟ ਹੋ ਜਾਂਦੀ ਹੈ। ਸੋ ਕੁਸ਼ਤੀ ਦੰਗਲ ਕਮੇਟੀਆਂ ਨੂੰ ਅਪੀਲ ਹੈ ਕਿ ਇਹ ਕੁਸ਼ਤੀਆਂ ਜਿਹੜੀਆਂ ਨੇ 6 ਵਜੇ ਤੋਂ ਪਹਿਲਾਂ ਪਹਿਲਾਂ ਨਿਪਟਾਇਆ ਕਰਨ, ਤਾਂ ਕਿ ਜਿਹੜੇ ਦੂਰ ਦਰਾਰ ਤੋਂ, ਪੰਜਾਬ ਚੋਂ, ਹਿਮਾਚਲ ਤੋਂ, ਹਰਿਆਣੇ ਤੋਂ, ਇੰਨੀ ਇੰਨੀ ਦਿੱਲੀ ਤੱਕ ਦੇ ਜਿਹੜੇ ਪਹਿਲਵਾਨ ਜਾਂ ਦਰਸ਼ਕ ਆ ਜਾਂਦੇ ਨੇ, ਉਹ ਫਿਰ ਕਿਹੜੇ ਹਿਸਾਬ ਨਾਲ ਰਹਿੰਦੇ ਨੇ? ਉਹ ਹੋਟਲਾਂ 'ਚ ਰਹਿੰਦੇ ਫਿਰਦੇ ਨੇ ਜਾਂ ਉਹਨਾਂ ਨੂੰ ਵੇਲੇ ਕੁਵੇਲੇ ਜੇ ਕੋਈ ਉਹਨਾਂ ਦੇ ਨਾਲ ਕੋਈ ਹਾਦਸਾ ਵਾਪਰ ਜੇ, ਕੋਈ ਲੁੱਟ ਖੋਹ ਹੋ ਜੇ, ਤਾਂ ਇਹ ਗੱਲ ਚੰਗੀ ਨਹੀਂ, ਤਾਂ ਕਿ ਸਮਾਂ ਰਹਿੰਦਿਆਂ ਬੰਦਾ ਆਪਣੇ ਟਿਕਾਣੇ ਲੱਗ ਜੇ। ਇਹ ਰਾਤ ਨੂੰ ਛਿੰਝ ਮੇਲਾ ਕਰਾਉਣਾ ਕੋਈ ਵਧੀਆ ਨਹੀਂ ਲੱਗਦਾ ਔਰ ਲਾਈਟਿੰਗ ਦੀ ਪ੍ਰੋਬਲਮ ਦੇ ਨਾਲ ਨਾਲ ਕੁਸ਼ਤੀ ਦੰਗਲ ਦਾ ਲੋਕਾਂ ਨੂੰ ਆਨੰਦ ਵੀ ਨਹੀਂ ਆਉਂਦਾ। ਲਾਈਟ ਦੀ ਵਜ੍ਹਾ ਨਾਲ ਸਾਫ਼ ਕੁਸ਼ਤੀ ਵੀ ਨਹੀਂ ਦਿਖਦੀ, ਵਧੀਆ ਗੱਲ ਨਹੀਂ ਲੱਗਦੀ ਹੈਗੀ। ਸੋ ਕਮੇਟੀਆਂ ਨੂੰ ਚਾਹੀਦਾ ਕਿ ਇਹਦਾ ਲਾਸਟ ਸਮਾਂ 6 ਕਰ ਦੇਣ। ਕੁਸ਼ਤੀਆਂ ਉੱਧਰੋਂ ਤੜਕੇ ਥੋੜ੍ਹਾ ਜਿਹਾ ਟਾਈਮ ਨਾਲ ਸ਼ੁਰੂ ਕਰਕੇ ਛੋਟੀਆਂ ਕੁਸ਼ਤੀਆਂ, ਫਿਰ ਮਿਡਲ ਔਰ ਵੱਡੀਆਂ ਕੁਸ਼ਤੀਆਂ ਜਲਦੀ ਕਰਾਇਆ ਕਰਨ, ਤੇਜ਼ੀ ਨਾਲ ਕਰਾਇਆ ਕਰਨ। ਇਹ ਜਿਹੜਾ ਆਮ ਕੁਸ਼ਤੀਆਂ ਨੂੰ 15-15 20 ਮਿੰਟ ਦਾ ਟਾਈਮ ਦਿੰਦੇ ਨੇ, ਉਹ ਘਟਾਇਆ ਜਾਵੇ, 10 ਮਿੰਟ 'ਤੇ ਕਰਿਆ ਜਾਏ। ਛੋਟੀਆਂ ਕੁਸ਼ਤੀਆਂ ਦਾ 5 ਮਿੰਟ ਤੋਂ ਉੱਪਰ ਟਾਈਮ ਨਹੀਂ ਚਾਹੀਦਾ। ਸੋ ਬਾਕੀ ਸਟੇਟਾਂ ਦੇ ਵਿੱਚ, ਯੂਪੀ ਵਿੱਚ ਇੱਦਾਂ ਹੀ ਹੁੰਦਾ, 5 ਮਿੰਟ ਤੋਂ ਵੱਧ ਕੁਸ਼ਤੀ ਨਹੀਂ ਦਿੰਦੇ ਛੋਟੀਆਂ ਕੁਸ਼ਤੀਆਂ ਨੂੰ। ਅਤੇ ਇਹ ਖੁੱਲ੍ਹੀ ਝੰਡੇ ਦੀ ਕੁਸ਼ਤੀ ਲਈ ਫਿਰ 5 ਵਜੇ ਤੋਂ 5:30 ਤੋਂ 6 ਦਾ ਕਰ ਦੇਣ, ਹੱਦ 6:30 ਆ ਅਤੇ ਨਿਪਟ ਜਾਣਾ ਚਾਹੀਦਾ ਕੰਮ। ਸੋ ਦੋਸਤੋ, ਚਲੋ ਇਹ ਉਹਨਾਂ ਦਾ ਆਪਣਾ, ਮੇਰੀ ਆਪਣੀ ਨਿੱਜੀ ਰਾਏ, ਜੇ ਤੁਹਾਨੂੰ ਇਹਦੇ ਵਿੱਚ ਤੁਸੀਂ ਸਹਿਮਤ ਹੋ, ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਦੱਸਿਓ। ਸੋ ਐਂਡ ਵਿੱਚ ਮੋਨੂ ਦਿੱਲੀ ਨੇ ਜੱਸੇ ਪੱਟੀ ਦੀ ਲੱਤ ਵਿੱਚ ਲੱਤ ਫਸਾ ਕੇ ਬਹੁਤ ਵਧੀਆ ਦਾਅ ਭਰਿਆ ਔਰ ਧੱਕਿਆ ਜਦੋਂ, ਪਰ ਜੱਸਾ ਪੱਟੀ ਕਿੱਥੇ ਹਿੱਲਣ ਦਿੰਦਾ ਵੀ ਨਾ ਉਹ ਆਪ ਹਿੱਲਦਾ। ਸੋ ਜਦੋਂ ਉਹਨੇ ਧੱਕਿਆ ਤਾਂ ਜੱਸੇ ਦੀ ਸਪੀਡ ਇੰਨੀ ਬਣਾ ਲਈ ਮੋਨੂ ਨੇ ਕਿ ਇੰਨੀ ਸਪੀਡ ਦੇ ਵਿੱਚ ਉਹ ਖੁਦ ਨੂੰ ਨਹੀਂ ਸੰਭਲ ਪਾਇਆ ਮੋਨੂ ਦਿੱਲੀ, ਔਰ ਜੱਸੇ ਪੱਟੀ ਨੇ ਲੱਤ ਵਿੱਚ ਲੱਤ ਫਸਾ ਕੇ ਜਦੋਂ ਘੁਮਾ ਕੇ ਸੁੱਟਿਆ ਤਾਂ ਮੋਨੂ ਦਿੱਲੀ ਜਿਹੜਾ ਉਹਦੀ ਚਿੱਤ ਹੋ ਜਾਂਦਾ। ਮੋਨੂ ਕੋਲੇ ਕੋਈ ਚਾਂਸ, ਕੋਈ ਇੱਕ ਵੀ ਸੈਕਿੰਡ ਨਹੀਂ ਬਚਦਾ ਕਿ ਉਹ ਦਾਅ ਦੀ ਕਾਟ ਮਾਰਦੇ ਜਾਂ ਸੰਭਲ ਸਕੇ। ਸੋ ਆਪਣਾ ਦਾਅ ਆਪਣੇ 'ਤੇ ਭਾਰੀ ਪੈ ਗਿਆ। ਜੱਸੇ ਨੂੰ ਮਾਰਿਆ ਦਾਅ ਹਮੇਸ਼ਾ ਪਹਿਲਵਾਨ 'ਤੇ ਉਲਟਾ ਪੈਂਦਾ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਵੀਡੀਓ ਕਰ ਦਿਓ ਸ਼ੇਅਰ, ਤਾਂ ਕਿ ਨੈਕਸਟ ਆਉਣ ਵਾਲੀ ਸ਼ਾਨਦਾਰ ਵੀਡੀਓ ਦਾ ਰਿਵਿਊ ਤੁਹਾਡੇ ਕੋਲ ਪਹੁੰਚੇ ਸਭ ਤੋਂ ਪਹਿਲਾਂ।